ਓਏ ਮਾਸਟਰਨੀ ਦੀ ਸੱਤਰ ਹਜ਼ਾਰ ਤਨਖਾਹ, ਕੋਠੀ ਬਣੀ ਬਣਾਈ, ਸਾਰਾ ਕੁਝ ਬਣਿਆ ਹੀ ਬਣਾਇਆ ਆਊ। ਉਹ ਮੈਂ ਨਾ ਦੋ ਚਾਰ ਸਕੂਲਾਂ 'ਚ ਹੋਰ ਟਰਾਈ ਮਾਰ ਲਾ, ਕੀ ਪਤਾ ਤੇਰੀ ਕਿਸਮਤ ਖੁੱਲ ਜੇ, ਨਾਲ ਜਵਾਕ ਵੀ ਬਣੇ ਬਣਾਈ ਆ ਜਾਣ। ਉਹ ਘਰੂ ਸਾਹਿਬ, ਤੁਸੀਂ ਇੱਥੇ ਬੈਠੇ, ਮੈਨੂੰ ਥੋੜਾ ਜਿਹਾ ਕੰਮ ਸੀ, ਮੈਂ ਤੈਨੂੰ ਭਾਲਦਾ ਫਿਰਦਾ। ਦੱਸ, ਮੈਨੂੰ ਪਤਾ ਕੰਮ ਤੋਂ ਬਿਨਾ ਤੂੰ ਆਉਂਦਾ ਹੀ ਨਹੀਂ, ਦੱਸ। ਕੁੜੀ ਪਟਾਉਣੀ ਆ ਯਾਰ, ਚੱਲੇਗਾ ਮੇਰੇ ਨਾਲ? ਉਹ ਬਈ ਮੈਂ ਲੋਕਾਂ ਦੀਆਂ ਧੀਆਂ ਭੈਣਾਂ ਛੇੜਨ ਦੇ ਬਿਲਕੁਲ ਖਿਲਾਫ ਹਾਂ। ਫਿਰ ਆਪਦੀਆਂ ਹੀ ਛੇੜੀ ਚੱਲ ਗਏ। ਉਹ ਮੈਂ ਤਾਂ ਆਪਦੀ ਘਰ ਵਾਲੀ ਛੇੜਨ ਤੋਂ ਡਰਦਾ, ਕਿਤੇ ਮੇਰਾ ਸਹੁਰਾ ਨਾ ਗਲ ਪੈ ਜੇ। ਤੂੰ ਸਿੱਧਾ ਕਹਿ, ਮੇਰੇ ਨਾਲ ਨਹੀਂ ਖੜਨਾ ਫਿਰ ਤੂੰ। ਤੂੰ ਖੜਨ ਦੀ ਗੱਲ ਕਰਦਾ, ਜੇ ਤੇਰੇ ਇਹੀ ਲੱਛਣ ਰਹੇ ਤੇ ਲੋਕਾਂ ਨੇ ਆਪਾਂ ਨੂੰ ਬਹਿਣ ਜੋਗਰਾ ਨਹੀਂ ਛੱਡਣਾ ਗਾ। ਉਹ ਕਿਉਂ ਮੇਰਾ ਨੁਕਸਾਨ ਕਰਾਉਣਾ? ਜੇ ਮੇਰਾ ਮਾਸਟਰਨੀ ਨਾਲ ਵਿਆਹ ਹੋ ਗਿਆ ਤਾਂ ਫਾਇਦਾ ਹੀ ਫਾਇਦਾ। ਕੀ ਫਾਇਦਾ? ਓਏ ਮਾਸਟਰਨੀ ਦੀ ਸੱਤਰ ਹਜ਼ਾਰ ਤਨਖਾਹ, ਕੋਠੀ ਬਣੀ ਬਣਾਈ, ਸਾਰਾ ਕੁਝ ਬਣਿਆ ਹੀ ਬਣਾਇਆ ਆਊਗਾ। ਉਹ ਮੈਂ ਨਾ ਦੋ ਚਾਰ ਸਕੂਲਾਂ 'ਚ ਹੋਰ ਟਰਾਈ ਮਾਰ ਲਾ, ਕੀ ਪਤਾ ਤੇਰੀ ਕਿਸਮਤ ਖੁੱਲ ਜੇ, ਨਾਲ ਜਵਾਕ ਵੀ ਬਣੇ ਬਣਾਈ ਆ ਜਾਣ। ਮੈਂ ਤੇਰੇ ਘਸੁੰਨ ਮਾਰਨਾ, ਮੈਨੂੰ ਗੁੱਸਾ ਨਾ ਚੜਾ। ਮਾਰ ਕੇ ਦਿਖਾ, ਮੇਰੇ ਕਿਹੜਾ ਚੂੜੀਆਂ ਪਾਈਆਂ। ਉਹ ਤੇਰੇ ਮਾਰ ਕੇ ਬਾਈ ਮੈਂ ਘਸੁੰਨ ਤੜਵਾਉਣਾ, ਨਾਲੇ ਯਾਰਾਂ ਦੇ ਥੋੜੀ ਘਸੁੰਨ ਮਾਰੀ ਦੇ ਆ। ਉਹ ਮੈਂ ਕਹਿੰਦਾ ਯਾਰ ਮਾੜੀ ਮੋਟੀ ਕੁੜੀ ਪਹਿਲਾਂ ਤੂੰ ਸੈੱਟ ਕਰ ਲਾ, ਉਦੋਂ ਬਾਅਦ ਫਿਰ ਮੈਂ ਵਿਆਹ ਦੀ ਗੱਲ ਤੇਰੇ ਦੀ ਮੈਂ ਆਪੇ ਤੋਰ ਲੂੰਗਾ। ਉਹ ਬਾਈ ਮਾੜੀ ਮੋਟੀ ਸੈੱਟ ਕਰਨ ਨੂੰ ਉਹ ਅੰਟੀਨਾ ਜਿਹੜੀ ਮੈਂ ਘੁਮਾ ਕੇ ਸੈੱਟ ਕਰ ਲਾਂ। ਮੈਂ ਆਪੇ ਹੀ ਵੇਖ ਲੂੰਗਾ, ਮੈਂ ਆਪੇ ਹੀ ਵੇਖ ਲੂੰਗਾ, ਬੈਠਾ ਰਹਿ ਤੂੰ। ਹਾਂ।